ਸੰਧਿਆ ਤਰਪਣ ਕਰਹਿ ਗਾਇਤਰੀ, ਬਿਨ ਬੂਝੇ ਦੁਖ ਪਾਇਆ। ਦੁਨੀਆ ਦੇ ਹਰ ਧਰਮ ਦੇ ਕੁਝ ਰੀਤੀ ਰਿਵਾਜ, ਕੁਝ ਨਿਯਮ ਕਾਨੂੰਨ ਹੁੰਦੇ ਨੇ ਤੇ ਹਰ ਧਰਮ ਰੱਬ ਦੀ ਗੱਲ ਕਰਦਾ ਹੈ, ਪਰਮਾਤਮਾ ਦੀ ਗੱਲ ਕਰਦਾ ਹੈ। ਪਰ ਇਹਨਾਂ ਨਿਯਮਾਂ ਕਾਨੂੰਨਾਂ ਦਾ, ਇਹਨਾਂ ਰੀਤੀ ਰਿਵਾਜ਼ਾਂ ਦਾ ਪਰਮਾਤਮਾ ਨੂੰ ਪਾਉਣ ਦੇ ਨਾਲ ਕੋਈ ਸੰਬੰਧ ਹੈ ਹੀ ਨਹੀਂ। ਕਿਉਂ ਨਹੀਂ ਹੈ? ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 603 ਅੰਗ ਦੀ ਗੁਰਬਾਣੀ ਦੇ ਵਿੱਚੋਂ ਆਪਾਂ ਸਮਝਾਂਗੇ ਕਿਉਂ ਸੰਧਿਆ, ਤਰਪਣ ਤੇ ਗਾਇਤਰੀ ਮੰਤਰ ਪੜ੍ਹਨ ਦੇ ਨਾਲ ਰੱਬ ਨਹੀਂ ਪਾਇਆ ਜਾਂਦਾ। ਸੰਧਿਆ ਤੋਂ ਭਾਵ ਹੈ ਤਿੰਨ ਵੇਲੇ ਦੀ ਪੂਜਾ, ਤਰਪਣ ਤੋਂ ਭਾਵ ਹੈ ਪਿੱਤਰਾਂ ਨੂੰ ਪਾਣੀ ਅਰਪਣ ਕਰਨਾ। ਇਹ ਸਭ ਕੁਝ ਕਰਦੇ ਹੋਏ ਵੀ ਬਿਨ ਬੂਝੇ ਦੁੱਖ ਪਾਇਆ। ਆਓ ਵਿਸਥਾਰ ਦੇ ਵਿੱਚ ਇਹਨਾਂ ਗੱਲਾਂ ਨੂੰ ਸਮਝੀਏ। ਜੇਕਰ ਇਹ ਸਿੱਖਿਆਵਾਂ ਚੰਗੀਆਂ ਲੱਗਣ, ਸਮਝ ਦੇ ਵਿੱਚ ਆ ਜਾਵਣ, ਜੀਵਨ 'ਚ ਲਾਗੂ ਕਰਨ ਦਾ ਢੰਗ ਮਿਲ ਜਾਵੇ, ਤਾਂ ਅੱਗੇ ਲੋਕਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ।
Religion Outlook.
Sorath ਮਹਿਲਾ ਤੀਜਾ ਘਰ ਪਹਿਲਾ। ਤਿਹੀ ਗੁਣੀ ਤ੍ਰਿਭਵਨ ਵਿਆਪਿਆ, ਭਾਈ ਗੁਰਮੁਖ ਬੂਝ ਬੁਝਾਏ। RAM ਨਾਮ ਲਗ ਛੂਟੀਐ ਭਾਈ, ਪੁੱਛੋ ਗਿਆਨੀਆਂ ਜਾਏ। ਤਿਹੀ ਗੁਣੀ ਭਾਵ ਕਿ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ, ਤ੍ਰਿਭਵਨ ਵਿਆਪਿਆ, ਤਿੰਨ ਭਵਨਾਂ ਵਾਲਾ ਇਹ ਜਗਤ ਫਸਿਆ ਪਿਆ ਹੈ। ਸਾਰਾ ਜਗਤ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਹੀ ਫਸਿਆ ਪਿਆ ਹੈ। ਗੁਰਮੁਖ ਬੂਝ ਬੁਝਾਏ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਗੁਰੂ ਉਸ ਨੂੰ ਆਤਮਿਕ ਜੀਵਨ ਦੀ ਸਮਝ ਬਖਸ਼ਦਾ ਹੈ। ਉਹ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚੋਂ ਉੱਪਰ ਉੱਠ ਕੇ ਚੌਥੇ ਪਦ ਦੇ ਵਿੱਚ ਆਪਣੀ ਬਿਰਤੀ ਨੂੰ ਟਿਕਾ ਲੈਂਦਾ ਹੈ। ਹੁਣ ਮਾਇਆ ਦੇ ਤਿੰਨ ਗੁਣ ਕਿਹੜੇ ਨੇ? ਰਜੋ, ਸਤੋ ਤੇ ਤਮੋ। ਇਹਨਾਂ ਦਾ ਕੀ ਅਰਥ ਹੈ? ਜਿਹੜਾ ਵੀ ਮਨੁੱਖ ਗੁਰਮੁਖ ਨਹੀਂ ਹੈ, ਜਿਸ ਨੇ ਚੌਥਾ ਪਦ ਹਾਸਲ ਨਹੀਂ ਕੀਤਾ ਹੈ, ਆਤਮਿਕ ਜੀਵਨ ਦੀ ਸਮਝ ਜਿਸ ਨੂੰ ਨਹੀਂ ਆਈ ਹੈ, ਉਹ ਮਾਇਆ ਦੇ ਇਹਨਾਂ ਤਿੰਨਾਂ ਗੁਣਾਂ ਦੇ ਵਿੱਚੋਂ ਕਿਸੇ ਇੱਕ ਜਾਂ ਇੱਕ ਤੋਂ ਵਧੇਰੇ ਜਾਂ ਹੋ ਸਕਦਾ ਤਿੰਨੇ ਦੇ ਤਿੰਨੇ ਗੁਣਾਂ ਦੇ ਵਿੱਚ ਹੀ ਗਰਸਿਆ ਪਿਆ ਹੋਵੇ।
ਹੁਣ ਜਿਹੜਾ ਇਨਸਾਨ ਰਜੋਗੁਣ ਦੇ ਅਧੀਨ ਹੈ, ਜਿਹਦੇ ਉੱਤੇ ਮਾਇਆ ਦਾ ਰਜੋਗੁਣ ਹਾਵੀ ਹੈ, ਉਹ ਖੁਦਗਰਜ਼ ਹੋ ਜਾਂਦਾ ਹੈ। ਹਰ ਫੈਸਲਾ ਲੈਣ ਲੱਗਿਆਂ ਉਹ ਆਪਣਾ ਹੀ ਸੋਚਦਾ ਹੈ, ਉਹਦਾ ਪੂਰਾ ਧਿਆਨ ਆਪਣੇ ਆਪ ਦੇ ਉੱਤੇ ਕੇਂਦਰਿਤ ਹੈ। ਉਹ ਇਹ ਨਹੀਂ ਵੇਖਦਾ ਕਿ ਕਿਸੇ ਦੂਜੇ ਦਾ ਨੁਕਸਾਨ ਹੋ ਜਾਏਗਾ, ਜਦੋਂ ਤੱਕ ਕਿ ਉਹਦਾ ਖੁਦ ਦਾ ਫਾਇਦਾ ਹੋ ਰਿਹਾ ਹੈ ਉਹ ਉਹ ਕੰਮ ਕਰਦਾ ਜਾਏਗਾ। ਦੂਜਿਆਂ ਨੂੰ ਪਿੱਛੇ ਧੱਕ ਕੇ, ਦੂਜਿਆਂ ਦਾ ਨੁਕਸਾਨ ਤੱਕ ਕਰਕੇ ਵੀ ਉਹ ਆਪਣਾ ਫਾਇਦਾ ਕਰਨ ਤੱਕ ਜਾਊਗਾ। ਦੁਨਿਆਵੀ ਪਦਾਰਥਾਂ ਦੇ ਵਿੱਚੋਂ, ਪਦਵੀਆਂ ਦੇ ਵਿੱਚੋਂ ਉਹਨੂੰ ਖੁਸ਼ੀ ਹਾਸਲ ਹੋਏਗੀ। ਆਹ ਵੀ ਹਾਸਲ ਕਰ ਲਵਾਂ, ਉਹ ਵੀ ਹਾਸਲ ਕਰ ਲਵਾਂ, ਉਹਦੀ ਬਿਰਤੀ ਇੱਥੇ ਹੀ ਟਿਕੀ ਹੋਏਗੀ। ਇੱਕ ਚੀਜ਼ ਨੂੰ ਹਾਸਲ ਕਰਕੇ ਉਹ ਖੁਸ਼ ਹੋਏਗਾ, ਤੇ ਪਰ ਆਪਾਂ ਸਾਰੇ ਜਾਣਦੇ ਹਾਂ ਕਿ ਚੀਜ਼ਾਂ ਦੇ ਵਿੱਚੋਂ, ਪਦਵੀਆਂ ਦੇ ਵਿੱਚੋਂ ਮਿਲਣ ਵਾਲੀ ਜਿਹੜੀ ਖੁਸ਼ੀ ਹੈ ਉਹ ਬੜੀ ਥੋੜ੍ਹ ਚਿਰੀ ਹੁੰਦੀ ਹੈ। ਜਦੋਂ ਉਹ ਖੁਸ਼ੀ ਖਤਮ ਹੋ ਜਾਏਗੀ, ਫਿਰ ਉਹ ਕੁਝ ਹੋਰ ਲੱਭੇਗਾ ਕਿ ਹੁਣ ਕੁਝ ਹੋਰ ਹਾਸਲ ਕਰਾਂ ਜਿਹਦੇ ਨਾਲ ਕਿ ਇਹ ਖੁਸ਼ੀ ਬਣੀ ਰਹੇ। ਇਹ ਰਜੋਗੁਣ ਵਾਲੇ ਵਿਅਕਤੀ ਦੀਆਂ ਨਿਸ਼ਾਨੀਆਂ ਨੇ। ਤੇ ਅਜੋਕੇ ਯੁੱਗ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿੱਦਾਂ ਦਾ ਸਮਾਂ ਹੁਣ ਚੱਲ ਰਿਹਾ ਹੈ, ਕੰਪੈਟੀਟਿਵ, ਇੱਕ ਦੂਜੇ ਤੋਂ ਅੱਗੇ ਵਧਣ ਦੀ ਹੋੜ ਜਿਹੜੀ ਲੋਕਾਂ ਦੇ ਵਿੱਚ ਲੱਗੀ ਹੈ, ਇਹ ਸਾਰੀਆਂ ਰਜੋਗੁਣ ਦੀਆਂ ਨਿਸ਼ਾਨੀਆਂ ਨੇ। ਅੱਜ ਦੀ ਘੜੀ ਜ਼ਿਆਦਾਤਰ ਮਨੁੱਖ ਜਿਹੜੇ ਨੇ ਇਸ ਰਜੋਗੁਣ ਦੇ ਅਧੀਨ ਨੇ, ਰਜੋਗੁਣ ਉਹਨਾਂ ਦੇ ਉੱਤੇ ਹਾਵੀ ਹੈ। ਅੱਗੇ ਗੱਲ ਕਰੀਏ ਜੇ ਸਤੋਗੁਣ ਦੀ, ਤਾਂ ਮੇਰਾ ਖਿਆਲ ਹੈ ਕਿ ਕੋਈ ਸਮਾਂ ਸੀ ਜਦੋਂ ਇਹ ਗੁਣ ਲੋਕਾਂ ਦੇ ਉੱਤੇ ਕਾਫੀ ਹਾਵੀ ਹੁੰਦਾ ਸੀ, ਜਦੋਂ ਲੋਕ ਬਹੁਤ ਜ਼ਿਆਦਾ ਪੂਜਾ ਪਾਠ ਕਰਦੇ ਸੀ, ਰੱਬ ਨੂੰ ਪਾਉਣ ਦੇ ਲਈ ਨਿਰਧਾਰਤ ਕੀਤੇ ਹੋਏ ਰੀਤੀ ਰਿਵਾਜ ਫੋਲੋ ਕਰਦੇ ਸੀ, ਜਦੋਂ ਲੋਕ ਧਰਮਾਂ ਦੇ ਨਿਯਮਾਂ ਕਾਨੂੰਨਾਂ ਦਾ ਪਾਲਣ ਕਰਦੇ ਸੀ, ਉਦੋਂ ਉਹ ਸਤੋ ਗੁਣ ਦੇ ਅਧੀਨ ਹੁੰਦੇ ਸੀ। ਤੇ ਅੱਜ ਵੀ ਜਿਹੜੇ ਲੋਕ ਅਜਿਹਾ ਕਰਦੇ ਨੇ ਉਹ ਸਤੋ ਗੁਣ ਦੇ ਅਧੀਨ ਨੇ। ਉਹਨਾਂ ਨੂੰ ਲੱਗਦਾ ਹੈ ਕਿ ਖੁਸ਼ੀ ਸ਼ਾਇਦ ਇੰਜ ਕਰਕੇ ਹੀ ਮਿਲੇਗੀ, ਖੁਸ਼ੀ ਸ਼ਾਇਦ ਮਿੱਥੇ ਸਮਿਆਂ ਤੇ ਪੂਜਾ ਪਾਠ ਕਰਕੇ ਹੀ ਮਿਲੇਗੀ। ਉਹਨਾਂ ਨੂੰ ਲੱਗਦਾ ਹੈ, ਜਿਹੜਾ ਵੀ ਮਨੁੱਖ ਸਤੋ ਗੁਣ ਦੇ ਅਧੀਨ ਹੈ, ਉਹਨੂੰ ਲੱਗਦਾ ਹੈ ਕਿ ਸ਼ਾਇਦ ਕੋਈ ਖਾਸ ਪਹਿਰਾਵਾ ਪਾ ਕੇ ਹੀ ਖੁਸ਼ੀ ਮਿਲੇਗੀ, ਕਿਉਂਕਿ ਉਹਦੀ ਬਿਰਤੀ ਦੇ ਵਿੱਚ ਇਹ ਗੱਲ ਵਸੀ ਹੈ ਕਿ ਜੇ ਇਹ ਖਾਸ ਪਹਿਰਾਵਾ ਪਹਿਨੂੰਗਾ ਤਾਂ ਮੈਂ ਰੱਬ ਦੇ ਨਜ਼ਦੀਕ ਹੋਊਂਗਾ, ਕਿ ਜੇ ਮੈਂ ਇਸ ਖਾਸ ਖਾਸ ਸਮੇਂ ਤੇ ਰੱਬ ਨੂੰ ਧਿਆਊਂਗਾ, ਉਹਦੇ ਗੁਣਾਂ ਦੀ ਵਿਚਾਰ ਕਰੂੰਗਾ, ਕੁਝ ਮਿੱਥੀਆਂ ਹੋਈਆਂ ਪੰਕਤੀਆਂ ਨੂੰ ਪੜ੍ਹੂੰਗਾ, ਜਿਨ੍ਹਾਂ ਦੇ ਅਰਥ ਵੀ ਮੈਨੂੰ ਪਤਾ ਹੋਣ ਜਾਂ ਨਾ ਹੋਣ, ਬਸ ਮੈਂ ਪੜ੍ਹਨੀਆਂ ਨੇ। ਇਹ ਸਤੋਗੁਣ ਦੀਆਂ ਨਿਸ਼ਾਨੀਆਂ। ਉਹਨੂੰ ਲੱਗਦਾ ਕਿ ਇੰਜ ਕਰਕੇ ਹੀ ਉਹਦੀ ਜ਼ਿੰਦਗੀ ਜਿਹੜੀ ਆ ਉਹ ਸੁਖਾਲੀ ਹੋਏਗੀ, ਇੰਜ ਕਰਕੇ ਹੀ ਉਹਦੇ ਜੀਵਨ ਦੇ ਵਿੱਚ ਸਦਾ ਆਨੰਦ ਬਣਿਆ ਰਹੇਗਾ। ਪਰ ਅਜਿਹਾ ਵੀ ਨਹੀਂ ਹੁੰਦਾ। ਬਥੇਰੇ ਧਾਰਮਿਕ ਲੋਕ ਨੇ, ਜਿਸ ਵੀ ਧਰਮ ਨੂੰ ਉਹ ਮੰਨਦੇ ਨੇ ਉਸ ਧਰਮ ਦੇ ਨਿਯਮਾਂ ਕਾਨੂੰਨਾਂ ਦੀ ਬੜੀ ਸ਼ਿੱਦਤ ਦੇ ਨਾਲ ਪਾਲਣਾ ਕਰਦੇ ਨੇ, ਪਰ ਫੇਰ ਵੀ ਦੁਖੀ ਨੇ, ਫੇਰ ਵੀ ਬੁਝੇ ਬੁਝੇ ਰਹਿੰਦੇ ਨੇ, ਫੇਰ ਵੀ ਉਹਨਾਂ ਦੇ ਜੀਵਨ ਦੇ ਵਿੱਚੋਂ ਆਨੰਦ ਦੀ ਕਮੀ ਹੈ।
ਹੁਣ ਗੱਲ ਕਰੀਏ ਤੀਸਰਿਆਂ ਦੀ, ਜਿਹੜੇ ਤਮੋ ਗੁਣ ਦੇ ਅਧੀਨ ਨੇ। ਇਹ ਉਹ ਲੋਕ ਨੇ ਜਿਹੜੇ ਬਿਲਕੁਲ ਹੀ ਅਗਿਆਨੀ ਨੇ, ਜਿਨ੍ਹਾਂ ਦਾ ਮਾਨਸਿਕ ਪੱਧਰ ਬਹੁਤ ਨੀਵਾਂ ਹੈ, ਸਿੱਧਰੇ ਹੋਣ ਤੋਂ ਬਸ ਥੋੜ੍ਹੇ ਜਿਹੇ ਹੀ ਬਚੇ ਹੋਏ ਨੇ। ਬਲਕਿ ਜੇ ਸਿੱਧਰੇ ਹੀ ਹੋ ਜਾਵਣ ਤਾਂ ਸ਼ਾਇਦ ਰੱਬ ਦੇ ਨਜ਼ਦੀਕ ਹੋ ਜਾਵਣ, ਕਿਉਂਕਿ ਜਿਹੜਾ ਸਿੱਧਰਾ ਬੰਦਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ, ਉਹ ਇੱਕ ਤਰ੍ਹਾਂ ਦਾ ਭਗਤ ਬੰਦਾ ਹੁੰਦਾ ਹੈ। ਨਾ ਤੇ ਉਹਨੂੰ ਪੂਜਾ ਪਾਠਾਂ ਨਾਲ ਕੋਈ ਲੈਣਾ ਦੇਣਾ ਹੁੰਦਾ ਹੈ, ਨਾ ਹੀ ਉਹਨੂੰ ਕੋਈ ਚੀਜ਼ਾਂ ਜਾਂ ਪਦਵੀਆਂ ਹਾਸਲ ਕਰਨ ਤੱਕ ਕੋਈ ਮਤਲਬ ਹੁੰਦਾ ਹੈ। ਸਿੱਧਰੇ ਬੰਦੇ ਹਮੇਸ਼ਾ ਖੁਸ਼ ਰਹਿੰਦੇ ਆ, ਉਹ ਰੱਬ ਦੇ ਨੇੜੇ ਹੁੰਦੇ ਆ। ਪਰ ਜਿਹੜੇ ਇਹ ਤਮੋ ਗੁਣ ਦੇ ਅਧੀਨ ਨੇ, ਇਹ ਬਾਕਾਇਦਾ ਸਿੱਧਰੇ ਨੇ, ਬਟ ਸਿੱਧਰੇ ਹੋਣ ਦੇ ਬਿਲਕੁਲ ਨੇੜੇ ਹੀ ਹੈ। ਇਹਨਾਂ ਦੀ ਸੋਚਣ ਸ਼ਕਤੀ ਬਹੁਤ ਘੱਟ ਹੈ। ਮਨੁੱਖ ਅਤੇ ਪਸ਼ੂਆਂ ਜਾਂ ਪੰਛੀਆਂ ਦੇ ਵਿੱਚ ਇੱਕ ਵੱਡਾ ਫਰਕ ਇਹ ਹੈ ਕਿ ਸਾਡੇ ਦਿਮਾਗ ਦੇ ਵਿੱਚ ਇੱਕ ਹਿੱਸਾ ਹੈ ਜਿਹੜਾ ਆਪਣੇ ਫਰੰਟ ਤੇ ਪੈ ਜਾਂਦਾ ਹੈ, ਮੱਥੇ ਤੇ ਪੈ ਜਾਂਦਾ ਹੈ, ਫਰੰਟਲ ਕਾਰਟੈਕਸ ਕਹਿੰਦੇ ਨੇ। ਮਨੁੱਖ ਦੇ ਕੋਲੇ ਉਹ ਹੈ, ਬਹੁਤ ਜ਼ਿਆਦਾ ਡਿਵੈਲਪਡ ਹੈ, ਜਿਹਦੇ ਨਾਲ ਅਸੀਂ ਚੀਜ਼ਾਂ ਨੂੰ, ਗੱਲਾਂ ਨੂੰ ਬੜੀ ਡੂੰਘਾਈ ਦੇ ਨਾਲ ਸੋਚ ਸਕਦੇ ਹਾਂ, ਕਿਸੇ ਵੀ ਪੱਖ ਤੇ ਸੋਚ ਵਿਚਾਰ ਕਰ ਸਕਦੇ ਹਾਂ, ਸੋਚ ਵਿਚਾਰ ਕੇ ਫੈਸਲਾ ਲੈ ਸਕਦੇ ਹਾਂ। ਜਿਹੜੇ ਤਮੋ ਗੁਣ ਦੇ ਅਧੀਨ ਨੇ, ਉਹਨਾਂ ਦੀ ਇਹ ਸ਼ਕਤੀ ਬੜੀ ਘੱਟ ਹੁੰਦੀ ਹੈ। ਫੈਸਲੇ ਲੈਣ ਲੱਗਿਆਂ ਨਫੇ ਨੁਕਸਾਨ ਨੂੰ ਵਿਚਾਰਨ ਦੀ ਸ਼ਕਤੀ ਉਹਨਾਂ ਕੋਲੇ ਘੱਟ ਹੁੰਦੀ ਹੈ। ਤੇ ਇਸ ਗੁਣ ਦੇ ਅਧੀਨ ਜਿਹੜੇ ਲੋਕ ਆ ਜਾਂਦੇ ਨੇ, ਪ੍ਰਮੁੱਖ ਤੌਰ ਤੇ ਜਿਹੜੇ ਕਿਸੇ ਨਾ ਕਿਸੇ ਨਸ਼ੇ ਦੀ ਗ੍ਰਿਫਤ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਨੂੰ ਕੋਈ ਨਾ ਕੋਈ ਲਤ ਐਡੀ ਭੈੜੀ ਲੱਗ ਗਈ ਹੈ ਕਿ ਉਹਦੇ ਤੋਂ ਇਲਾਵਾ ਉਹਨਾਂ ਨੂੰ ਹੋਰ ਕੁਝ ਸੁੱਝਦਾ ਹੀ ਨਹੀਂ। ਉਹ ਲਤ ਜਦੋਂ ਪੂਰੀ ਹੁੰਦੀ ਹੈ, ਉਹਨਾਂ ਨੂੰ ਖੁਸ਼ੀ ਮਿਲਦੀ ਹੈ। ਫਿਰ ਤੋਂ ਉਹ ਖੁਸ਼ੀ ਜਿਹੜੀ ਥੋੜ੍ਹ ਚਿਰੀ ਹੁੰਦੀ ਹੈ, ਜਦੋਂ ਹੀ ਉਹ ਖਤਮ ਹੁੰਦੀ ਹੈ, ਉਹਨਾਂ ਨੂੰ ਫਿਰ ਤੋਂ ਉਸ ਲਤ ਨੂੰ ਪੂਰੀ ਕਰਨ ਦੀ ਲੋੜ ਮਹਿਸੂਸ ਹੁੰਦੀ ਹੈ। ਸੋ ਇਹ ਮਾਇਆ ਦੇ ਤਿੰਨ ਗੁਣ ਨੇ, ਇਹਨਾਂ ਦੇ ਅਧੀਨ ਦੁਨੀਆ ਜਿਹੜੀ ਹੈ ਉਹ ਫਸੀ ਪਈ ਹੈ। ਤਿਹੀ ਗੁਣੀ ਤ੍ਰਿਭਵਨ ਵਿਆਪਿਆ। ਪਰ ਹੁਣ ਚੌਥੇ ਗੁਣ ਦੀ ਜੇ ਗੱਲ ਨਾ ਕਰੀਏ ਤਾਂ ਨਾ ਇਨਸਾਫੀ ਹੋਏਗੀ। ਗੁਰਮੁਖ ਬੂਝ ਬੁਝਾਏ। ਗੁਰਮੁਖ ਨੂੰ ਐਸਾ ਕੀ ਸਮਝ ਦੇ ਵਿੱਚ ਆ ਜਾਂਦਾ ਹੈ ਕਿ ਉਹ ਇਹਨਾਂ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਕੇ ਆਪਣੀ ਬਿਰਤੀ ਨੂੰ ਚੌਥੇ ਪਦ ਦੇ ਵਿੱਚ ਟਿਕਾ ਲੈਂਦਾ ਹੈ। ਉਹਨੂੰ ਇੱਕ ਗੱਲ ਸਮਝ ਆ ਜਾਂਦੀ ਹੈ ਕਿ ਪ੍ਰਮਾਤਮਾ ਇਸ ਸ੍ਰਿਸ਼ਟੀ ਦੇ ਕਣ ਕਣ 'ਚ ਵਸਦਾ ਹੈ। ਉਹਦੇ ਨਾਲ ਜੁੜਨ ਦੇ ਲਈ ਕਿਸੇ ਖਾਸ ਥਾਂ ਤੇ ਜਾਣ ਦੀ ਲੋੜ ਨਹੀਂ, ਕਿਸੇ ਖਾਸ ਪਹਿਰਾਵੇ ਨੂੰ ਪਹਿਨਣ ਦੀ ਲੋੜ ਨਹੀਂ, ਕਿਸੇ ਖਾਸ ਪੰਕਤੀਆਂ ਨੂੰ ਖਾਸ-ਖਾਸ ਸਮਿਆਂ ਦੇ ਉੱਤੇ ਉਚਾਰਨ ਦੀ ਲੋੜ ਨਹੀਂ, ਕਿਸੇ ਵੀ ਤਰ੍ਹਾਂ ਦੇ ਖਾਸ ਨਿਯਮਾਂ ਕਾਨੂੰਨਾਂ ਨੂੰ, ਧਾਰਮਿਕ ਨਿਯਮਾਂ ਕਾਨੂੰਨਾਂ ਦਾ ਪਾਲਣ ਕਰਨ ਦੀ ਲੋੜ ਨਹੀਂ।
ਜਦੋਂ ਤੱਕ ਤੁਹਾਡੇ ਅੰਦਰ ਇੱਛਾ ਹੈ ਪਰਮਾਤਮਾ ਦੇ ਨਾਲ ਜੁੜਨ ਦੀ, ਤੁਸੀਂ ਜਦੋਂ ਚਾਹੋ, ਜਿੱਥੇ ਚਾਹੋ, ਉਸ ਪਰਮਾਤਮਾ ਦੇ ਨਾਲ ਜੁੜ ਸਕਦੇ ਹੋ। ਤੁਹਾਨੂੰ ਅੱਖਾਂ ਵੀ ਬੰਦ ਕਰਨ ਦੀ ਲੋੜ ਨਹੀਂ। ਇਹ ਵੀ ਇੱਕ ਬਹੁਤ ਵੱਡਾ ਭੁਲੇਖਾ ਹੁੰਦਾ ਕਿ ਪਰਮਾਤਮਾ ਨਾਲ ਜੁੜਨਾ ਹੈ ਤਾਂ ਅੱਖਾਂ ਬੰਦ ਕਰਕੇ ਹੀ ਜੁੜਿਆ ਜਾਏਗਾ। ਨਹੀਂ, ਖੁੱਲ੍ਹੀਆਂ ਅੱਖਾਂ ਦੇ ਨਾਲ ਤੁਸੀਂ ਦਰਖਤਾਂ ਦੇ ਹਿੱਲਦੇ ਹੋਏ ਪੱਤਰਾਂ ਨੂੰ ਦੇਖੋ ਤੇ ਉਹਨਾਂ ਦੇ ਵਿੱਚੋਂ ਪਰਮਾਤਮਾ ਨੂੰ ਮਹਿਸੂਸ ਕਰੋ। ਖੁੱਲ੍ਹੀਆਂ ਅੱਖਾਂ ਦੇ ਨਾਲ ਆਪਣੇ ਸਰੀਰ ਨੂੰ ਦੇਖੋ, ਆਸ-ਪਾਸ ਦੇ ਲੋਕਾਂ ਦੇ ਸਰੀਰਾਂ ਨੂੰ ਦੇਖੋ ਕਿਵੇਂ ਚੱਲ ਰਹੇ ਨੇ। ਐਡੀ ਕੰਪਲੈਕਸ ਮਸ਼ੀਨਰੀ ਹੈ ਇਸ ਸਰੀਰ ਦੀ, ਚੱਲਦੀ ਪਈ ਹੈ। ਅਸੀਂ ਆਪਣੇ ਢੰਗ ਨਾਲ ਤੇ ਨਹੀਂ ਚਲਾ ਸਕਦੇ ਇਹਨੂੰ। ਪਰਮਾਤਮਾ ਨੇ ਬਣਾਇਆ ਇਹ ਸਿਸਟਮ। ਇਹਨੂੰ ਵੇਖ ਕੇ ਅਸੀਂ ਉਸ ਪਰਮਾਤਮਾ ਨੂੰ ਮਹਿਸੂਸ ਕਰ ਸਕਦੇ ਹਾਂ, ਉਹਦੇ ਨਾਲ ਜੁੜ ਸਕਦੇ ਹਾਂ। ਗੁਰਮੁਖ ਨੂੰ ਇਹ ਗੱਲ ਸਮਝ ਆ ਜਾਂਦੀ ਹੈ ਕਿ ਜਦੋਂ ਵੀ ਉਹਦੇ ਮਨ ਦੇ ਵਿੱਚ ਕਦੇ ਇਹ ਵਿਚਾਰ ਪੈਦਾ ਹੋਵੇ ਕਿ ਮੈਂ ਆਹ ਹਾਸਲ ਕਰ ਲਵਾਂ ਤਾਂ ਮੈਂ ਖੁਸ਼ ਹੋ ਜਾਊਂਗਾ, ਨਾਲ ਦੀ ਨਾਲ ਉਹਨੂੰ ਇਹ ਗੱਲ ਦੀ ਵੀ ਸਮਝ ਆਉਂਦੀ ਹੈ ਕਿ ਖੁਸ਼ ਹੋ ਤਾਂ ਜਾਊਂਗਾ, ਪਰ ਉਹ ਖੁਸ਼ੀ ਬੜੀ ਛੇਤੀ ਖਤਮ ਵੀ ਹੋ ਜਾਊਗੀ ਤੇ ਫਿਰ ਮੈਂ ਕੁਝ ਹੋਰ ਲੱਭਦਾ ਫਿਰੂੰਗਾ। ਸੋ ਇਹਦੇ ਨਾਲੋਂ ਬਿਹਤਰ ਹੈ ਕਿ ਜੋ ਹੈ ਉਹਦੇ 'ਚ ਮੈਂ ਖੁਸ਼ ਰਵਾਂ। ਪਰਮਾਤਮਾ ਦੀ ਰਜ਼ਾ ਅਧੀਨ ਜੋ ਮੇਰੀ ਕਿਸਮਤ ਦੇ ਵਿੱਚ ਲਿਖਿਆ ਉਹ ਮੈਨੂੰ ਮਿਲਣਾ ਹੀ ਮਿਲਣਾ ਹੈ। ਉਹਨੂੰ ਹਾਸਲ ਕਰਨ ਦੇ ਲਈ ਇਹ ਵੀ ਨਹੀਂ ਕਿ ਉਹ ਇੱਦਾਂ ਹੀ ਮਿਲ ਜਾਣਾ, ਉਹਨੂੰ ਹਾਸਲ ਕਰਨ ਦੇ ਲਈ ਜੋ ਕੁਝ ਵੀ ਕਰਨਾ ਹੋਇਆ ਉਹ ਕਰਨ ਦਾ ਵਿਚਾਰ ਵੀ ਪਰਮਾਤਮਾ ਮੈਨੂੰ ਦੇਗਾ, ਉਸ ਵਿਚਾਰ ਦੇ ਉੱਤੇ ਕੰਮ ਕਰਨ ਦੀ ਹਿੰਮਤ ਵੀ ਪਰਮਾਤਮਾ ਮੈਨੂੰ ਦੇਗਾ। ਪਰ ਜਦੋਂ ਦੇਗਾ ਉਦੋਂ ਦੇਗਾ, ਫਿਲਹਾਲ ਦੇ ਲਈ ਜੋ ਕੁਝ ਦਿੱਤਾ ਉਹਦੇ 'ਚ ਮੈਂ ਖੁਸ਼ ਹਾਂ। ਇਹ ਗੁਰਮੁਖ ਦੀ ਆਤਮਿਕ ਅਵਸਥਾ ਬਣ ਜਾਂਦੀ ਹੈ। ਨਾ ਤੇ ਉਹ ਅਗਿਆਨੀ ਰਹਿੰਦਾ ਹੈ, ਅਗਿਆਨੀ ਰਹਿ ਕੇ ਕਿਸੇ ਲਤ ਦਾ ਸ਼ਿਕਾਰ ਹੁੰਦਾ ਨਹੀਂ, ਨਾ ਹੀ ਉਹ ਸਤੋਗੁਣ ਦੇ ਅਧੀਨ ਹੋ ਕੇ ਖਾਸ ਪ੍ਰਕਿਰਿਆਵਾਂ 'ਚ ਫਸਿਆ ਤੇ ਨਾ ਹੀ ਉਹ ਇੱਕ ਦੂਜੇ ਨਾਲੋਂ ਅੱਗੇ ਵਧਣ ਦੀ ਹੋੜ ਦੇ ਵਿੱਚ ਫਸਿਆ। ਇਹਨਾਂ ਤਿੰਨਾਂ ਹੀ ਅਵਸਥਾਵਾਂ 'ਚੋਂ ਉੱਪਰ ਉੱਠ ਕੇ ਚੌਥੇ ਪਦ ਦੇ ਵਿੱਚ ਵਿਰਾਜਮਾਨ ਹੋ ਗਿਆ। ਗੁਰਮੁਖ ਬੂਝ ਬੁਝਾਈ। RAM ਨਾਮ ਲਗ ਛੂਟੀਐ ਭਾਈ ਪੁੱਛੋ ਗਿਆਨੀਆਂ ਜਾਏ। ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਹੋ ਕੇ ਮਾਇਆ ਦੇ ਤਿੰਨਾਂ ਗੁਣਾਂ ਦੀ ਪਕੜ ਤੋਂ ਬਚੀਦਾ ਹੈ। ਆਪਣੀ ਤਸੱਲੀ ਵਾਸਤੇ ਜਾ ਕੇ ਪੁੱਛ ਲਵੋ ਉਹਨਾਂ ਨੂੰ ਜਿਨ੍ਹਾਂ ਨੂੰ ਆਤਮਿਕ ਜੀਵਨ ਦੀ ਸਮਝ ਆ ਗਈ ਹੈ। ਅਸੀਂ ਕਿਹਨੂੰ ਪੁੱਛੀਏ? ਅਸੀਂ ਪੁੱਛੀਏ ਗੁਰਬਾਣੀ ਨੂੰ, ਅਸੀਂ ਪੁੱਛੀਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਪੁੱਛੋ ਗਿਆਨੀਆਂ ਜਾਏ, ਇਹ ਉਹਨਾਂ ਗਿਆਨੀਆਂ ਨੇ ਗੁਰਬਾਣੀ ਲਿਖੀ ਹੈ ਜਿਨ੍ਹਾਂ ਨੂੰ ਆਤਮਿਕ ਜੀਵਨ ਦੀ ਸਮਝ ਆ ਗਈ ਸੀ। ਸੋ ਮਾਇਆ ਦੇ ਤਿੰਨਾਂ ਗੁਣਾਂ ਤੋਂ ਕਿਵੇਂ ਬਚਣਾ ਹੈ, ਇਹ ਅਸੀਂ ਕਿਹਨੂੰ ਪੁੱਛੀਏ? ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੀਏ। ਅਸੀਂ ਗੁਰਬਾਣੀ ਨੂੰ ਪੜ੍ਹੀਏ, ਸਾਨੂੰ ਆਪਣੇ ਆਪ ਹੀ ਸਮਝ ਆ ਜਾਏਗੀ। ਮਨ ਰੇ ਤ੍ਰੈ ਗੁਣ ਛੋੜ ਚੌਥੈ ਚਿਤ ਲਾਏ, ਹਰ ਜੀਉ ਤੇਰੈ ਮਨ ਵਸੈ ਭਾਈ, ਸਦਾ ਹਰ ਕੇ ਗੁਣ ਗਾਏ। ਰਹਾਉ। ਹੇ ਮੇਰੇ ਮਨ, ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਨੂੰ ਛੱਡ ਕੇ ਉਸ ਅਵਸਥਾ ਵਿੱਚ ਟਿਕ ਜਿੱਥੇ ਇਹਨਾਂ ਤਿੰਨਾਂ ਦਾ ਜ਼ੋਰ ਨਹੀਂ ਪੈਂਦਾ। ਹੇ ਭਾਈ, ਪ੍ਰਮਾਤਮਾ ਤੇਰੇ ਮਨ ਵਿੱਚ ਹੀ ਵਸਦਾ ਹੈ। ਸਦਾ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰ। ਇਸ ਸਾਰੀ ਗੱਲਬਾਤ ਦੇ ਵਿੱਚੋਂ ਇੱਕ ਗੱਲ ਹੋਰ ਜੋ ਸਿੱਖਣ ਨੂੰ ਮਿਲਦੀ ਹੈ ਕਿ ਮਾਇਆ ਸ਼ਬਦ ਜਦੋਂ ਇਸਤੇਮਾਲ ਹੁੰਦਾ ਹੈ, ਉਹਦਾ ਮਤਲਬ ਪੈਸਾ ਨਹੀਂ ਹੁੰਦਾ। ਹਾਂ, ਪੈਸਾ ਵੀ ਮਾਇਆ ਦੇ ਅਧੀਨ ਆਉਂਦਾ ਹੈ, ਪਰ ਕੱਲਾ ਪੈਸਾ ਹੀ ਮਾਇਆ ਨਹੀਂ ਹੈ। ਇਸ ਮਾਇਆ ਦੇ ਤਿੰਨ ਗੁਣ ਨੇ। ਕਹਿ ਸਕਦੇ ਹਾਂ ਰਜੋਗੁਣ ਸ਼ਾਇਦ ਪੈਸੇ ਨਾਲ ਸੰਬੰਧਿਤ ਹੈ, ਕਿਉਂਕਿ ਰਜੋਗੁਣ ਵਾਲਾ ਵਿਅਕਤੀ ਉਹ ਚੀਜ਼ਾਂ ਹਾਸਲ ਕਰਨ ਦੀਆਂ ਕੋਸ਼ਿਸ਼ਾਂ 'ਚ ਲੱਗਿਆ ਹੁੰਦਾ ਜਿਹੜੀਆਂ ਪੈਸਿਆਂ ਦੇ ਨਾਲ ਖਰੀਦੀਆਂ ਜਾਂਦੀਆਂ ਨੇ। ਪਰ ਮਾਇਆ ਦੇ ਦੋ ਗੁਣ ਹੋਰ ਵੀ ਨੇ, ਸਤੋ ਤੇ ਤਮੋ। ਬੜੇ ਵਿਸਥਾਰ ਦੇ ਵਿੱਚ ਇਹਨਾਂ ਗੁਣਾਂ ਨੂੰ ਆਪਾਂ ਸਮਝ ਲਿਆ। ਉਮੀਦ ਕਰਦੇ ਹਾਂ ਕਿ ਇਹ ਸਮਝ ਤੁਹਾਨੂੰ ਇਹਨਾਂ ਗੁਣਾਂ ਦੇ ਵਿੱਚੋਂ ਬਾਹਰ ਨਿਕਲਣ ਦੇ ਵਿੱਚ ਸਹਾਇਤਾ ਕਰੇਗੀ। ਨਾਮੈ ਤੇ ਸਭ ਉਪਜੇ ਭਾਈ, ਨਾਇ ਵਿਸਰਿਆ ਮਰ ਜਾਏ। ਅਗਿਆਨੀ ਜਗਤ ਅੰਧ ਹੈ ਭਾਈ, ਸੂਤੇ ਗਏ ਮੁਹਾਏ। ਹੇ ਭਾਈ, ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਹੀ ਸਾਰੇ ਜੀਵ ਆਤਮਿਕ ਜੀਵਨ ਜਿਉ ਸਕਦੇ ਹਨ। ਜੇ ਨਾਮ ਵਿਸਰ ਜਾਏ ਤਾਂ ਮਨੁੱਖ ਆਤਮਿਕ ਮੌਤੇ ਮਰ ਜਾਂਦਾ ਹੈ। ਨਾਏ ਵਿਸਰਿਆ ਮਰ ਜਾਏ। ਅਗਿਆਨੀ ਜਗਤ ਅੰਧ ਹੈ ਭਾਈ। ਆਤਮਿਕ ਜੀਵਨ ਦੀ ਸਮਝ ਤੋਂ ਸੱਖਣਾ ਜਗਤ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਰਹਿੰਦਾ ਹੈ। ਮਾਇਆ ਦੇ ਮੋਹ ਵਿੱਚ ਸੁੱਤੇ ਹੋਏ ਮਨੁੱਖ ਆਤਮਿਕ ਜੀਵਨ ਦੀ ਰਾਸ ਪੂੰਜੀ ਲੁਟਾ ਕੇ ਜਾਂਦੇ ਹਨ। ਗੁਰਮੁਖ ਜਾਗੇ ਸੇ ਉਬਰੇ ਭਾਈ, ਭਵ ਜਲ ਪਾਰ ਉਤਾਰ। ਜਗ ਮਹਿ ਲਾਹਾ ਹਰ ਨਾਮ ਹੈ ਭਾਈ, ਹਿਰਦੈ ਰਖਿਆ ਉਰ ਧਾਰ। ਹੇ ਭਾਈ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਜਾਗ ਪੈਂਦੇ ਹਨ, ਉਹ ਸੰਸਾਰ ਸਮੁੰਦਰ ਵਿੱਚ ਡੁੱਬਣੋਂ ਬਚ ਜਾਂਦੇ ਹਨ। ਗੁਰੂ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਹੇ ਭਾਈ, ਗੁਰੂ ਦੀ ਸ਼ਰਨ ਪੈਣ ਵਾਲਾ ਮਨੁੱਖ ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਸਾਂਭ ਕੇ ਰੱਖਦਾ ਹੈ। ਇਹ ਹਰ ਨਾਮ ਹੀ ਜਗਤ ਦੇ ਵਿੱਚ ਅਸਲ ਲਾਭ ਹੈ। ਗੁਰ ਸ਼ਰਣਾਈ ਉਬਰੇ ਭਾਈ, RAM ਨਾਮ ਲਿਵ ਲਾਏ। ਨਾਨਕ ਨਾਉ ਬੇੜਾ ਨਾਉ ਤੁਲਹੜਾ ਭਾਈ, ਜਿਤ ਲਗ ਪਾਰ ਜਨ ਪਾਏ।
ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਜੋੜ ਕੇ ਮਨੁੱਖ ਸੰਸਾਰ ਸਮੁੰਦਰ ਦੇ ਵਿੱਚ ਡੁੱਬਣੋਂ ਬਚ ਜਾਂਦੇ ਹਨ। ਹੇ ਨਾਨਕ, ਇਹ ਆਖੋ ਕਿ ਪਰਮਾਤਮਾ ਦਾ ਨਾਮ ਹੀ ਜਹਾਜ਼ ਹੈ, ਨਾਮ ਹੀ ਤੁਲਹਾ ਹੈ, ਜਾਣੀ ਕਿ ਚੱਪੂ ਹੈ, ਜਿਸ ਵਿੱਚ ਚੜ੍ਹ ਕੇ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਵੀਡੀਓ ਦੀ ਲੰਬਾਈ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਅੰਗ ਦੀ ਗੁਰਬਾਣੀ ਦਾ ਬਾਕੀ ਹਿੱਸਾ ਅਗਲੀ ਵੀਡੀਓ ਦੇ ਵਿੱਚ ਸਮਝਦੇ ਹਾਂ। ਉਮੀਦ ਕਰਦੇ ਹਾਂ ਇਸ ਵੀਡੀਓ ਦੇ ਵਿੱਚੋਂ ਤੁਹਾਨੂੰ ਮਾਇਆ ਦੇ ਤਿੰਨਾਂ ਗੁਣਾਂ ਦੀ ਸਮਝ ਜ਼ਰੂਰ ਆਈ ਹੋਏਗੀ। ਇਹਨਾਂ ਤੋਂ ਬਚਣਾ ਕਿਵੇਂ ਹੈ, ਇਹਨਾਂ ਤੋਂ ਬਚਣ ਦਾ ਰਸਤਾ ਕਿਵੇਂ ਦੇਖਿਆ ਜਾ ਸਕਦਾ ਹੈ, ਕੌਣ ਦਿਖਾ ਸਕਦਾ ਹੈ, ਇਹ ਵੀ ਜ਼ਰੂਰ ਸਮਝ ਦੇ ਵਿੱਚ ਆਇਆ ਹੋਏਗਾ। ਅਰਦਾਸ ਕਰਦੇ ਹਾਂ ਉਸ ਪਰਮਾਤਮਾ ਦੇ ਅੱਗੇ ਕਿ ਇਹਨਾਂ ਸਿੱਖਿਆਵਾਂ ਨੂੰ ਸਾਡੇ ਜੀਵਨ ਦੇ ਵਿੱਚ ਲਾਗੂ ਕਰਨ ਦੀ ਹਿੰਮਤ ਸਾਨੂੰ ਉਹ ਪਰਮਾਤਮਾ ਬਖਸ਼ੇ। ਇੱਥੇ ਹੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।